ਸ੍ਰੀ ਚਮਕੌਰ ਸਾਹਿਬ ਤੋਂ ਗੱਲ ਕਰਨ ਜਾ ਰਹੇ ਹਾਂ ਚਮਕੌਰ ਸਾਹਿਬ ਦੇ ਸ਼ਹੀਦੀ ਸਥਾਨ ਤੇ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੋ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਤੇ ਚਾਲੀ ਸਿੰਘ ਸਵਾ ਲੱਖ ਦੀ ਫੌਜ ਨਾਲ ਇਕੱਲੇ ਇਕੱਲੇ ਨੂੰ ਲੜਾਇਆ ਤਾਂ ਦਸ ਲੱਖ ਮੁਗਲ ਫੌਜਾਂ ਦੀ ਜੰਗ ਲੜਿਆ। ਅੱਜ ਆਖਰੀ ਦਿਨ ਹੈ, ਜਿੱਥੇ ਕਿ ਅੱਜ ਗੁਰੂ ਸਾਹਿਬ ਨੇ ਜਦੋਂ ਤਾੜੀ ਮਾਰੀ ਸੀ, ਸ਼ਹੀਦ ਸਿੰਘ ਹੋਣ ਤੋਂ ਬਾਅਦ ਇੱਕ ਅਖੰਡ ਪਾਠ ਸਾਹਿਬ ਦੇ ਸ਼੍ਰੋਮਣੀ ਕਮੇਟੀ ਵੱਲੋਂ ਭੋਗ ਪਾਏ। ਉਪਰੰਤ ਹੁਣ ਨਗਰ ਕੀਰਤਨ ਗੁਰਦੁਆਰਾ ਸ੍ਰੀ ਗੜ੍ਹੀ ਸਾਹਿਬ ਤੋਂ ਸਜਾਇਆ ਗਿਆ। ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ। ਦੇਖੋ, ਗੁਰਦੁਆਰਾ ਸਾਹਿਬ ਤੇ ਸੰਗਤ ਵੱਡੀ ਗਿਣਤੀ ਵਿੱਚ ਪਿਛਲੇ ਤਿੰਨ ਦਿਨਾਂ ਤੋਂ ਇੱਥੇ ਚੱਲ ਰਹੀ ਆ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਨਗਰ ਕੀਰਤਨ ਦੇ ਵਿੱਚ ਵੀ ਸ਼ਾਮਲ ਹੋਣਗੀਆਂ। ਇਹ ਸੰਗਤ ਜੋ ਕਿ ਪਿਛਲੇ ਤਿੰਨ ਦਿਨ ਤੋਂ ਇਸੇ ਤਰ੍ਹਾਂ ਲੱਖਾਂ ਦੀ ਤਾਦਾਦ ਵਿੱਚ ਆਈ ਆ। SGPC ਮੈਂਬਰ ਨੇ ਸਾਡੇ ਨਾਲ, ਖੇੜਾ ਸਾਹਿਬ, SGPC ਮੈਂਬਰ ਸਾਹਿਬ ਨਾਲ ਗੱਲ ਕਰਾਂਗੇ। ਖੇੜਾ ਸਾਹਿਬ, ਤੁਸੀਂ ਚਮਕੌਰ ਸਾਹਿਬ ਆਏ ਹੋ, ਨਗਰ ਕੀਰਤਨ ਵੀ ਰਵਾਨਾ ਹੋਇਆ, ਤੁਸੀਂ ਕੀ ਕਹਿਣਾ ਚਾਹੁੰਦੇ ਵੀ ਅੱਜ ਦਾ ਦਿਨ ਜਿਹੜਾ ਇਤਿਹਾਸ ਦਾ ਦਿਨ ਹੈ, ਕੀ ਕਹਿੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੌਰ ਸਾਹਿਬ ਦੀ ਮਹਾਨ ਧਰਤੀ, ਜਿੱਥੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਭਾਈ ਦਇਆ ਸਿੰਘ ਨੂੰ ਕਿਹਾ ਸੀ ਕਿ ਮੈਂ ਆਪਣਾ ਸਰਬੰਸ ਵਾਰਾਂਗਾ, ਉਹ ਬਚਨ ਪੂਰੇ ਕਰਨ ਲਈ ਇਹ ਕਿਹਾ ਸੀ, ਸਵਾ ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਉ। ਉਹ ਬਚਨ ਪੂਰਨ ਕਰਨ ਲਈ ਇਸ ਧਰਤੀ ਤੇ ਦਸ਼ਮੇਸ਼ ਪਿਤਾ ਨੇ ਦਸ ਲੱਖ ਦੀ ਫੌਜ ਨਾਲ ਚਾਲੀ ਸਿੰਘਾਂ ਨੂੰ ਟੱਕਰਾ ਕਰਾ ਕੇ ਉਹ ਜਿਹੜੇ ਬਚਨ ਕਹੇ ਸੀ, ਸਵਾ ਲੱਖ ਸੇ ਏਕ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਉ, ਪੂਰਾ ਕੀਤਾ। ਜਿੱਥੇ ਸਰਬੰਸ ਵਾਰਨ ਦੀ ਗੱਲ ਕੀਤੀ ਹੈ, ਉੱਥੇ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਉਹਨਾਂ ਤੋਂ ਛੋਟੇ ਜੁਝਾਰ ਸਿੰਘ ਜੀ, ਇਸ ਧਰਤੀ ਤੇ ਗੁਰੂ ਸਾਹਿਬ ਨੇ ਆਪ ਤਿਆਰ ਕਰਕੇ ਜੰਗ 'ਚ ਭੇਜੇ। ਦੁਨੀਆ ਦਾ ਉਹ ਇੱਕ ਇਕੱਲਾ ਪਿਤਾ ਹੈ ਜਿਹਨੂੰ ਪਤਾ ਸੀ ਕਿ ਗੇਟ ਖੁੱਲ੍ਹਦੇ ਸਾਰ ਅੱਗੇ ਮੌਤ ਹੈ, ਲੇਕਿਨ ਗੁਰੂ ਸਾਹਿਬ ਨੇ ਆਪਣੇ ਸਾਹਿਬਜ਼ਾਦਿਆਂ ਨੂੰ ਤਿਆਰ ਕਰਕੇ ਜੰਗ 'ਚ ਭੇਜਿਆ। ਵੱਡੇ ਸਾਹਿਬਜ਼ਾਦਾ ਉਹਨਾਂ ਨੇ ਸ਼ਹੀਦੀਆਂ, ਛੋਟੇ ਸਾਹਿਬਜ਼ਾਦੇ ਨੇ ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਹ ਜਿਹੜਾ ਸਥਾਨ ਹੈ, ਇੱਥੇ ਉਹਨਾਂ ਮਹਾਨ ਗੁਰੂ ਸਾਹਿਬ ਦੇ ਸਿੰਘਾਂ ਨੇ, ਤਿੰਨ ਪਿਆਰਿਆਂ ਨੇ, ਹੋਰ ਬਹੁਤ ਸਾਰੇ ਸਿੰਘਾਂ ਨੇ ਇੱਥੇ ਸ਼ਹੀਦੀਆਂ ਦਿੱਤੀਆਂ। ਇਹ ਬਹੁਤ ਹੀ ਕੌਮ ਲਈ ਇਹ ਬਹੁਤ ਮਹੱਤਵ ਰੱਖਦਾ ਸਥਾਨ। ਤੁਸੀਂ ਦੇਖ ਰਹੇ ਹੋ ਕਿੰਨੀ ਸੰਗਤ ਹੈ ਜਿਹੜੀ ਸ਼ਰਧਾ ਸਤਿਕਾਰ ਭੇਟ ਕਰ ਰਹੀ ਹੈ। ਦਾਸ ਵੀ ਵਡਭਾਗੀ ਇਸ ਧਰਤੀ ਤੇ ਆ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਭੇਟ ਕਰ ਰਹੇ ਹਾਂ। ਅੱਜ ਉੱਪਰ ਗੁਰਦੁਆਰਾ ਗੜ੍ਹੀ ਸਾਹਿਬ ਤੋਂ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਨਗਰ ਕੀਰਤਨ ਵੀ ਆਰੰਭ ਹੋਇਆ। ਸੋ ਸਮੁੱਚੀ ਸੰਗਤ ਜਿਹੜੀ ਹੈ ਉਹਨਾਂ ਮਹਾਨ ਸ਼ਹੀਦਾਂ ਨੂੰ ਸਤਿਕਾਰ ਭੇਟ ਕਰ ਰਹੀ ਹੈ, ਪ੍ਰਣਾਮ ਕਰ ਰਹੀ ਹੈ।
ਇਹਨਾਂ ਮਹਾਨ ਸ਼ਹੀਦਾਂ ਕਰਕੇ ਅੱਜ ਜਿਹੜੀ ਕੌਮ ਹੈ, ਇਹ ਸਿੱਖੀ ਸਰੂਪ ਚ ਹੈ, ਨਹੀਂ ਤਾਂ ਇਤਿਹਾਸ ਕੋਈ ਹਿੰਦੁਸਤਾਨ ਦਾ ਹੋਰ ਹੋਣਾ ਸੀ। ਸੋ ਮੈਂ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਭੇਟ ਕਰਦਾ, ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਾਨੂੰ ਵੀ ਉਹਨਾਂ ਮਹਾਨ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਜਿਹੜੇ ਇਹ ਦਿਹਾੜੇ ਮਨਾਏ ਜਾਂਦੇ ਆ, ਉਹਨਾਂ ਦੇ ਪੂਰਨਿਆਂ ਤੇ ਅਸੀਂ ਵੀ ਪੂਰੇ ਉਤਰ ਸਕੀਏ, ਸਿੱਖ ਕੌਮ ਪੂਰੀ ਉਤਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਅਜਮੇਰ ਸਿੰਘ ਜੀ ਖੇੜਾ S G P C member. ਤੇ ਅੱਜ ਦਾ ਜੋ ਲਾਸਟ ਦਿਨ ਹੈ ਗੁਰੂ ਸਾਹਿਬ ਦੇ, ਜਿੱਥੇ ਕਿ ਇੱਥੇ ਤਿੰਨ ਪਿਆਰੇ ਸ਼ਹੀਦ ਹੋਏ, ਦੋ ਸਾਹਿਬਜ਼ਾਦੇ ਤੋਂ ਬਾਅਦ ਜਦੋਂ ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਗੁਰੂ ਸਾਹਿਬ ਤਾੜੀ ਮਾਰ ਕੇ ਤਾੜੀ ਸਾਹਿਬ ਤੋਂ ਰਵਾਨਾ ਹੋਏ ਮਾਛੀਵਾੜੇ ਜੰਗਲਾਂ ਦਾ, ਅੱਜ ਦਾ ਉਹ ਪਵਿੱਤਰ ਦਿਨ ਹੈ, ਜਿੱਥੇ ਅੱਜ ਤੋਂ ਬਾਅਦ ਜਦੋਂ ਲ- ਜੋ ਯੁੱਧ ਦੇ ਵਿੱਚ ਆਪਣੇ ਬੱਚਿਆਂ ਨੂੰ ਸ਼ਹੀਦ ਕਰਨ ਤੋਂ ਬਾਅਦ ਸਰਬੰਸ ਵਾਰ ਕੇ ਸਾਡੀ ਸਿੱਖ ਕੌਮ ਨੂੰ ਉਹਨਾਂ ਵੱਲੋਂ ਜੋ ਦਸਤਾਰ ਅਸੀਂ ਸਜਾ ਰਹੇ ਹਾਂ, ਤਾਂ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਸਾਡੇ ਲਈ ਵਾਰਿਆ।